ਸਭ ਤੋਂ ਜੈਪਸੀ ਕੀ ਮੇਰੀ ਤਰਫ ਸੇ ਆਉ ਆਪਾਏ ਕੇ ਪ੍ਰਚਾਰ ਨੂੰ ਸੁਨੀਆਂ ਤੇ ਇਸ ਪ੍ਰਚਾਰ ਦੇ ਥਰੂ ਜਿਸ ਨੇ ਵੀ ਪਰਮੇਸ਼ਵਰ ਦੇ ਨਾਲ ਤੁਹਾਡੇ ਨਾਲ ਗੱਲ ਕੀਤੀ ਇਹ ਵਚਨ ਨੇ ਰਹੀ ਤਾਂ ਜਰੂਰ ਦੱਸੋ ਕਮੈਂਟ ਰਹੀ ਉਹ ਇਸ ਪ੍ਰਚਾਰ ਨੂੰ ਸੁਣਿਆ ਕੋਈ ਸਟ੍ਰਾਈਕ ਨਹੀਂ ਕੀਤੀ ਜਾ ਰਹੀ ਕੋਈ ਤਾਂ ਨਹੀਂ ਉਹਨਾਂ ਦੇ ਖਿਲਾਫ ਬਚ ਨਹੀਂ ਦਿੱਤੇ ਜਾ ਰਹੇ ਤੰਗੀ ਕਿੰਨਾ ਤੋਂ ਹੋ ਰਹੀ ਆ ਹਾਏ ਹਾਏ ਚੱਚਾ ਵਾਲੇ ਪ੍ਰਾਰਥਨਾ ਕਰ ਕਰਕੇ ਲੋਕਾਂ ਨੂੰ ਨਸ਼ੇ ਤੋਂ ਆਜ਼ਾਦ ਕਰੀ ਜਾਂਦੇ ਇਹ ਇਹਨਾਂ ਦੇ ਤੰਗੇ ਰੱਖੋ ਕਿਹੜੀ ਨਾਲ ਤੋਂ ਅੱਜ ਜਦੋਂ ਟੈਲੀਵਿਜ਼ਨ ਦੇ ਵਿੱਚ ਈਆਂ ਯਾਦ ਹਾਲ ਅੱਜ 3 ਮਹੀਨੇ ਦੀ ਵਿਆਹ ਨਹੀਂ ਕਰਦੇ ਤਲਾਕ ਹੋ ਜਾਂਦੇ ਕੁੜੀਆਂ ਦੇ ਕਿਹੜੀਆਂ ਗੱਲਾਂ ਤੋਂ ਪੁਰਾੜੀਆਂ ਗਲਤੀਆਂ ਤੋਂ ਚਾਹੇ ਉਹ ਮੁੰਡੇ ਚ ਨਿਕਲ ਆਣ ਚਾਹੇ ਕੁੜੀ ਚ ਨਿਕਲ ਆਣ ਅੱਜ ਆਪਣੇ ਬੱਚਿਆਂ ਨੂੰ ਗਲਤ ਕੱਪੜੇ ਪਾਉਣ ਤੋਂ ਨਹੀਂ ਰੋਕਦੇ ਪਰ ਹਾਈ ਹਾਈ ਮੇਟੋ ਕਹਿੰਦੇ ਆ ਤੁਸੀਂ ਪਵਿੱਤਰ ਧਾਰੀ ਵਿੱਚ ਚੱਲੋ ਇਹਨਾਂ ਨੇ ਨਿਆਣੇ ਸੁਧਾਰ ਦੇਣੇ ਓਏ ਇਹਨਾਂ ਨੂੰ ਕੋਈ ਰੋਕ ਲਓ ਇਹਨਾਂ ਦੇ ਮੂੰਹ ਬੰਦ ਕਰ ਦਿਓ ਕੋਈ ਇਹਨਾਂ ਨੇ ਦੁਨੀਆ ਨੂੰ ਬਚਾ ਲੈਣਾ ਜਦੋਂ ਤੋ ਇਹਨਾਂ ਨੇ ਖਰਾਬ ਕਰਨੇ ਦੇ ਦੇ ਦਿਓ ਅੱਜ ਪੀੜ ਦੇਖੋ ਕਿਹੜੀਆਂ ਗੱਲਾਂ ਦੀ ਹੋ ਰਹੀ ਹੈ ਇਹ ਪੀੜ ਨਵੀਂ ਨਹੀਂ ਆ ਇਹ ਪੀੜਾਂ ਛੱਡੀ ਪੁਛਤੀ ਲੱਗੀਆਂ ਅਜੇ ਤੱਕ ਇਹਨਾਂ ਦੀ ਡਿਲੀਵਰੀ ਨਹੀਂ ਹੋਈ ਪਾਲਸ ਸਿਲਾਦ ਦੇ ਵੇਲੇ ਵੀ ਇਹ ਪੀੜਾਂ ਲੱਗੀਆਂ ਹੋਈਆਂ ਸੀ ਆਤਮਾ ਨੂੰ ਕੱਢਿਆ ਤੇ ਉਹ ਲੋਕੀ ਜਿਹੜੇ ਦੁਸ਼ਟ ਆਤਮਾ ਦੇ ਸਿਰ ਤੋਂ ਪੈਸੇ ਕਮਾਉਂਦੇ ਸੀ ਉਹਨਾਂ ਨੇ ਹਕੂਮਤ ਕੋਲੇ ਜਾ ਕੇ ਕੰਪਲੇਨ ਕੀਤੀ ਕਹਿੰਦੇ ਕੁੱਤੇ ਕੰਮ ਕਰਦੇ ਦੀ ਇਹਨਾਂ ਨੂੰ ਫੜ ਕੇ ਅੰਦਰ ਦੇ ਦੇਓ ਔਰ ਕਾਠ ਵਿੱਚ ਉਹਨਾਂ ਦੇ ਪੈਰ ਠੋਕੋ ਔਰ ਹੋਇਆ ਵੀ ਇਦਾਂ ਹੀ ਅੱਜ ਵੀ ਅਤਿਆਚਾਰ ਹੋ ਹੀ ਰਿਹਾ ਹੈ ਪ੍ਰਾਰਥਨਾ ਕਰਨ ਵਾਲਿਆਂ ਨੂੰ ਸਤਾਇਆ ਜਾ ਰਿਹਾ ਹੈ ਅਤਿਆਚਾਰ ਹੋ ਰਿਹਾ ਹੈ ਅੱਜ ਆੜਿਆ ਗਿਆ ਸੀ ਅਰ ਪ੍ਰਭੂ ਇਹ ਤੁਮਸੀਨੇ ਕਿਹਾ ਸੀ ਕਹਿੰਦੇ ਜਿਹੜੇ ਹਰੇ ਰੋਖ ਨਾਲ ਰਤਾ ਕਰਦੇ ਆ ਸਿੱਕੇ ਨਾਲ ਕੀ ਕਰਨਗੇ ਅ ਕਹਿੰਦਾ ਜਿਨ੍ਹਾਂ ਨੇ ਮੈਨੂੰ ਨਹੀਂ ਬਖਸ਼ਿਆ ਇਹਨਾਂ ਨੇ ਤੁਹਾਡੇ ਨਾਲ ਵੀ ਇਹੀ ਕੁਛ ਕਰਨਾ ਜਿਹੜਾ ਆਪਣੀ ਸਲੀਬ ਚੱਕ ਕੇ ਮੇਰੇ ਪਿੱਛੇ ਨਹੀਂ ਚੱਲੂਗਾ ਮੇਰਾ ਚੇਲਾ ਨਹੀਂ ਹੋ ਸਕਦਾ ਸਾਨੂੰ ਮੈਂਟਲੀ ਪ੍ਰਪੇਅਰ ਰਹਿਣਾ ਆ ਅੱਜ ਸੱਚ ਨਾਲ ਨਹੀਂ ਲੋਕੀ ਖਲੋਂਦੇ ਤੁਸੀਂ ਤਾਂ ਕਾਇਨ ਨਾ ਨਹੀਂ ਖਲੋਂਦੇ ਅਜ ਲੋਕੀ ਝੂਠ ਦੇ ਨਾਲ ਫਲੋਂਦੇ ਤੁਸੀਂ ਸੋਚੋ ਉਹ ਕਿੰਨੇ ਕ ਤੁਹਾਡੇ ਹਮਦਰਦ ਆ ਜਿਨ੍ਹਾਂ ਨੂੰ ਇਸ ਗੱਲ ਦੀ ਤਕਲੀਫ ਆ ਕਿ ਕੋਈ ਤੁਹਾਡੇ ਘਰਾਂ ਦੇ ਵਿੱਚ ਸ਼ਾਂਤੀ ਲਈ ਪ੍ਰਾਰਥਨਾ ਕਰਦਾ ਆ ਅਰ ਸਭ ਕੁਲ ਦੁਨੀਆ ਰੋੜਾ ਪਾਰੀ ਦੀ ਪਰਮੇਸ਼ਵਰ ਇੱਕ ਆ ਜੇ ਪਰਮੇਸ਼ਵਰ ਇੱਕ ਆ ਤੇ ਅਸੀਂ ਵੀ ਤੇਰੇ ਕੋਦੇ ਅੱਗੇ ਹੀ ਪ੍ਰਾਰਥਨਾ ਕਰਦੇ ਫਿਰ ਖੌੜੂ ਕਾਹਦਾ ਫਿਰ ਰੋੜਾ ਕਾਹਦਾ ਅਸੀਂ ਵੀ ਤਾਂ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕਰਦੇ ਆਏ ਕੋਈ ਦੁਨੀਆ ਵਿੱਚ ਰੋਣਾ ਪਾਇਆ ਜਾ ਰਿਹਾ ਜੀ ਸਾਰੇ ਲੋਕੀ ਰੱਬ ਦੇ ਬਣਾਏ ਆ ਕਿਹੜੇ ਰੱਬ ਦੇ ਜਿਹੜਾ ਇੱਕੋ ਹੀ ਆ ਤੇ ਜੇ ਉਸੇ ਨੇ ਬਣਾਇਆ ਤੇ ਸਾਡੇ ਨਾਲ ਲੱਗਦੀ ਕਹਿੰਦੇ ਆ ਤੁਹਾਡੇ ਵਾਲੇ ਨਹੀਂ ਬਣਾਇਆ ਸਾਨੂੰ ਉਸੇ ਨੇ ਬਣਾਇਆ ਨਾ ਜਿਹੜਾ ਆਖਿਆ ਮਸਲਾ ਬਦਦਮਾਗੀ ਦਾ ਆ ਮਸਲਾਤ ਮੈਂ ਮਸੋਂ ਦਾ ਆ ਇੱਕ ਜਿੰਨੇ ਡਰਾਮੇ ਹੋ ਰਹੇ ਹਨ ਇਹਨਾਂ ਵਿੱਚ ਧਾਰ ਮਿੱਤਾ ਦੀ ਲੜਾਈ ਕੋਈ ਨਹੀਂ ਹੈਗੀ ਕੋਈ ਸਚਾਈ ਲਈ ਨਹੀਂ ਲੜ ਰਿਹਾ ਕੋਈ ਇੱਕ ਵੀ ਸਚਾਈ ਲਈ ਨਹੀਂ ਲੜ ਰਿਹਾ ਇਹ ਜਿੰਨਾ ਖਾਰੂ ਅੱਜ ਪੈ ਰਿਹਾ ਹੈ ਨਾ ਇਹ ਸਾਰਾ ਪਪੂਲਰ ਹੋਣ ਦਾ ਫੈਮਸ ਹੋਣ ਦਾ ਟੀਆਰਪੀ ਲੈਣ ਦਾ ਔਰ ਇਹ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਬਸ ਇੱਕ ਖਾਸ ਧਰਮੀ ਜਨ ਦੇ ਤੌਰ ਤੇ ਪੇਸ਼ ਕਰਨ ਦਾ ਹੋ ਰਿਹਾ ਕੌਣ ਇਥੇ ਰੱਬ ਦੇ ਕੰਮਾਂ ਲਈ ਕੌਣ ਲੜ ਰਿਹਾ ਜਿਹੜੇ ਰੱਬ ਨੂੰ ਮੰਨਦੇ ਆ ਨਾ ਉਹ ਤਾਂ ਕਿਸੇ ਦੀ ਖਰਾਪਤ ਚ ਮੂੰਹ ਹੀ ਨਹੀਂ ਖੋਲਦੇ ਕਿਉਂਕਿ ਉਹਨਾਂ ਨੂੰ ਤਾਂ ਸਾਰਿਆਂ ਵਿੱਚ ਉਹੀ ਨਜ਼ਰ ਆ ਰਿਹਾ ਉਹਨਾਂ ਨੂੰ ਤਾਂ ਸਿੱਧਕ ਆ ਗਿਆ ਉਹਨਾਂ ਨੂੰ ਸਮਝ ਆ ਗਈ ਇਹਨੂੰ ਪਾਣੀ ਦਾ ਗਲਾਸ ਦਿਓ ਲੋ ਜੀ ਬੈਠੋ ਜੀ ਪਾਣੀ ਪੀਓ ਤਾਂ ਫਿਰ ਲੜਾਈ ਕਿ ਕਿਹੜੇ ਰੱਬ ਦੇ ਲਈ ਲੜ ਰਹੇ ਆ ਕਿਸੇ ਹੋਰ ਪਲੈਨਟ ਤੇ ਨਹੀਂ ਕੋਈ ਜਿਹਦੇ ਲਈ ਇਹ ਲੜੀ ਜਾਂਦੇ ਆ